ਜਿਵੇਂ ਕਿ ਤੁਹਾਨੂੰ ਪਤਾ ਹੋਵੇਗਾ ਕਿ 5 ਤਾਰੀਖ ਨੂੰ ਇੱਕ ਮੇਵਾ ਮਣੀ ਪਿੰਡ 'ਚ ਇੱਕ ਬਜ਼ੁਰਗ ਕਿ ਕਿਸਾਨ ਜੋਧ ਸਿੰਘ ਦਾ ਕਤਲ ਕੀਤਾ ਗਿਆ ਸੀਗਾ ਤੇ ਇਸ ਕੇਸ 'ਚ ਜਿਹੜਾ ਹੈਗਾ ਸਾਡੀ ਟੀਮ ਨੇ ਬੜਾ ਪ੍ਰੋਪਰ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਸਾਡੇ ਐਸਪੀ ਡੀ ਸਰਬਜੀਤ ਵਾਈਆ ਜੀ ਡੀਐਸਪੀ ਸਾਹਿਬ ਜਗਦੀਸ਼ ਰਾਏ ਜੀ ਤੇ ਸੀਆਈਏ ਦੀ ਟੀਮ ਐਸ ਐਚਓ ਦੀ ਐਸ ਐਚਓ ਦਸਵਾ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਇਸ ਨੂੰ ਵਿਦਰਨ 24 ਆਰ ਟ੍ਰੇਸ ਕੀਤਾ ਤੇ ਕਿਉਂਕਿ ਬਲਾਈਂਡ کیس ਸੀਗਾ ਜਦੋਂ ਇਨਸੀਡੈਂਟ ਹੋਇਆ ਜਦੋਂ ਜੋਤ ਸਿੰਘ ਆਪਣੇ ਘਰ ਤੋਂ ਅ ਗਏ ਸੀਗੇ ਜੰਗਲਵਲ ਤੇ ਵਾਪਸ ਆ ਰਹੇ ਸੀਗੇ ਤੇ ਜਿੱਥੇ 슈ਗਰ ਮਿਲ ਹੈਗੀ ਉੱਥੇ ਉਹਨਾਂ ਤੇ ਕਤਲਨਾਮ ਹਮਲਾ ਕਰਕੇ ਸ਼ਾਰਪੇਜ ਵੈਪਨਸ ਦੇ ਨਾਲ ਤੇ ਉਹਨਾਂ ਦਾ ਕਤਲ ਕੀਤਾ ਗਿਆ ਇਸ ਕੇਸ ਨੂੰ ਬੜਾ ਇਨਵੈਸਟੀਗੇਟ ਕਰਦੇ ਹੋਏ ਸਾਰਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਤੇ ਬਾਅਦ ਚ ਪਤਾ ਲੱਗਿਆ ਕਿ ਦੋ ਬੰਦੇ ਜਿਹੜੇ ਹੈਗੇ ਇਸ ਕੇਸ ਇਨਵੋਲਡ ਹੈਗੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਉਹਨਾਂ ਦਾ ਨਾਮ ਗੁਰਪਾਲ ਸਿੰਘ ਤੇ ਹਿੰਮਤ ਸਿੰਘ ਨਿਕਲਿਆ ਗੁਰਪਾਲ ਸਿੰਘ ਜਿਹੜਾ ਹੈਗਾ ਪਿੰਡ ਦੇ ਹੀ ਗੁਰਦੁਆਰੇ ਦਾ ਗ੍ਰੰਥੀ ਹੈਗਾ ਜਿਹੜਾ ਉਹਨਾਂ ਦੇ ਘਰ ਦੇ ਨਾਲ ਹੈਗਾ ਗੁਰਦਾਰਾ ਸਾਹਿਬ ਤੇ ਵਜੇ ਰੰਜੀਤ ਜਿਹੜੀ ਸਾਹਮਣੇ ਆਈ ਉਹ ਹੈ ਕਿ ਜਿਹੜਾ ਗੁਰਪਾਲ ਸਿੰਘ ਹੈਗਾ ਪਿੰਡ ਦਾ ਗ੍ਰੰਥੀ ਜਿਹੜਾ ਹੈਗਾ ਉਹਦਾ ਜਿਹੜਾ ਡਿਸੀਜ਼ਡ ਹੈਗੇ ਉਹਨਾਂ ਦੇ ਘਰ ਵਿੱਚ ਕਿਉਂਕਿ ਡਿਸੀਜ਼ ਜਿਹੜੇ ਹੈਗੇ ਉਹ ਅਨਮੈਰਿਟ ਸੀਗੇ ਉਹ ਆਪਣੇ ਬ੍ਰਦਰ ਦੇ ਨਾਲ ਉਹਨਾਂ ਦੀ ਫੈਮਲੀ ਦੇ ਨਾਲ ਰਹਿੰਦੇ ਸੀਗੇ ਤੇ ਬ੍ਰਦਰ ਦੀ ਫੈਮਲੀ ਜਾਂ ਡਿਸੀਜ਼ ਦੀ ਫੈਮਲੀ ਜਿਹੜੀ ਹੈਗੀ ਇੱਕ ਹੀ ਫੈਮਲੀ ਸੀਗੀ ਉਹਨਾਂ ਦੇ ਘਰ ਵਿੱਚ ਉਹਦਾ ਕਾਫੀ ਜ਼ਿਆਦਾ ਆਣਾ ਜਾਣਾ ਪਿਛਲੇ ਕੁਝ ਟਾਈਮ ਤੋਂ ਵਧ ਗਿਆ ਸੀਗਾ ਤੇ ਇਹਨਾਂ ਨੂੰ ਉਸ ਚੀਜ਼ ਤੇ ਇਤਰਾਜ਼ ਸੀਗਾ ਡਿਸੀਜ਼ ਨੂੰ ਤੇ ਜਦੋਂ ਇਹਨਾਂ ਨੇ ਇਤਰਾਜ਼ ਕੀਤਾ ਆਪਣੀ ਬ੍ਰਦਰ ਦੀ ਵਾਈਫ ਦੇ ਨਾਲ ਤੇ ਗੁਰਪਾਲ ਗੁਰਪਾਲ ਸਿੰਘ ਦੇ ਨਾਲ ਤੇ ਇਹਨਾਂ ਨੇ ਉਸ ਚੀਜ਼ ਨੂੰ ਜਿਹੜਾ ਹੈਗਾ ਆਫੈਂਸ ਉਸ ਚੀਜ਼ ਦਾ ਮੰਨਿਆ ਹੈਗਾ ਤੇ ਮਨ ਚ ਰੰਜਿਸ਼ ਰੱਖਦੇ ਹੋਏ ਇਹਨਾਂ ਨੇ ਮੌਕਾ ਲੱਗਦੇ ਸਾਰ ਹੀ ਜਿਹੜਾ ਹੈਗਾ ਜੋਤ ਸਿੰਘ ਦੇ ਉੱਪਰ ਤੇਜ਼ਦਾਰ ਹਥਿਆਰਾਂ ਨਾਲ ਜਿਹੜਾ ਹੈਗਾ ਹਮਲਾ ਕਰਕੇ ਹਿੰਮਤ ਸਿੰਘ ਦੇ ਨਾਲ ਉਹਦਾ ਕਤਲ ਕੀਤਾ। ਕੀ ਕਾਰਨ ਸ਼ਕਤੀ ਹੈ ਉਸ ਹਾਂ ਜੀ ਹਾਂ ਜੀ ਬਿਲਕੁਲ ਜਿਹੜਾ ਫੈਮਿਲੀ ਚ ਜਦੋਂ ਇਹਨਾਂ ਦਾ ਅਨਗੜਾ ਵੱਧ ਗਿਆ ਤੇ ਆਪਾਂ ਕਹਿ ਸਕਦੇ ਹੈਗੇ ਕਿ ਵੀ ਇਹਨਾਂ ਉਹਨਾਂ ਨੂੰ ਸ਼ੱਕ ਸੀਗਾ ਕਿ ਕਿੱਥੇ ਗਲਤ ਨਾ ਹੋ ਜਾਣ ਪਰਿਵਾਰ ਚ ਤੇ ਉਹ ਉਸ ਤਰੀਕੇ ਦਾ ਜੀ